ਗੁਰਦਾਸਪੁਰ ਵਿੱਚ ਇਸ ਟਾਈਮ ਸਿਚੁਏਸ਼ਨ ਬਹੁਤ ਨੋਰਮਲ ਹੈ ਸੋ ਅਸੀਂ ਅ ਅੱਜ ਰਾਤ 9 ਤੋਂ 9:30 ਵਜੇ ਮੌਕ ਡ੍ਰਿਲ ਬਲੈਕਆਊਟ ਦੀ ਕਰਨ ਜਾ ਰਹੇ ਹਾਂ ਅਸਪਰ ਗਵਰਨਮੈਂਟ ਇਨਸਟਰਕਸ਼ਨਸ ਸੋ ਕਿ ਲੋਕਾਂ ਨੂੰ ਸੇਫਟੀ ਬਾਰੇ ਸੈਂਸਟਾਈਜ਼ ਕੀਤਾ ਜਾ ਸਕੇ ਸੈਂਸਟਾਈਜ਼ ਸਰ ਬਾਰਡਰ ਡਿਸਟ੍ਰਿਕਟ ਇਸ ਦੇ ਨਾਲ ਹੀ ਸਾਡੇ ਸਿਵਲ ਡਿਫੈਂਸ ਟੀਮਸ ਨੇ ਸਕੂਲਸ ਦੇ ਵਿੱਚ ਐਂਡ ਹਸਪੀਟਲਸ ਦੇ ਵਿੱਚ ਟ੍ਰੇਨਿੰਗ ਪਿਛਲੇ 2 ਦਿਨਾਂ ਤੋਂ ਲਗਾਤਾਰ ਦੇ ਰਹੇ ਨੇ ਦੁਕਾਨوں ਅਮਰਜੈਂਸੀ ਦੇ ਜੋ ਸੇਫਟੀ ਮੈਜਰਸ ਅਡਾਪਟ ਕਰਨ ਸੰਬੰਧੀ ਸੋ ਇਸ ਦੇ ਨਾਲ ਹੀ ਮੈਂ ਸਮੂਹ ਡਿਸਟ੍ਰਿਕਟ ਦੇ ਨਾਗਰਿਕੋਂ ਅਪੀਲ ਕਰਦਾ ਹਾਂ ਕਿ ਕਿਸੇ ਚੀਜ਼ ਦੀ ਘਬਰਾਨ ਦੀ ਲੋੜ ਨਹੀਂ ਕਿਸੇ ਚੀਜ਼ ਤੋਂ ਘਬਰਾਨ ਦੀ ਲੋੜ ਨਹੀਂ ਦਾ ਸਿਚੁਏਸ਼ਨ ਇਜ਼ ਨਾਰਮਲ ਅਸੀਂ ਜੋ ਵੀ ਡ੍ਰਿਲ ਕਰਨ ਜਾ ਰਹੇ ਹਾਂ ਇਹ ਟੋਟਲੀ ਸਾਰਿਆਂ ਦੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਡ੍ਰਿਲ ਕਰਨ ਜਾ ਰਹੇ ਹਾਂ ਮੈਂ ਅਪੀਲ ਅਪੀਲ ਕਰਦਾ ਹਾਂ ਕਿ ਇਸ ਦੇ ਵਿੱਚ ਸਾਰੇ ਹੀ ਸਮੂਹ ਸ਼ਹਿਰ ਵਾਸੀ बाकी लोग उसके सहयोग पे कल बॉर्डर पे प्रमाणम हो के मैंने पता लो इट्स नॉर्मल इट्स नॉर्मल सर जैसा कतार को पड़ी तो हमारी आज यात्रा बंद की उसको के कोई रिव्यू होया समझा फिलहाल जो सीधे असी मदद ब्यूरो ऑफ इमीग्रेशन ना गल की थी और थे बड़ा लोकल ऑफिशल्स हैं उन्होंने बताया कि उन्होंने को एक दिन वास्ते बंद करने इंस्ट्रक्शंस ने तो शाम <coughs> दे वक्त दोबारा पता करना है व्हाट है द फॉर अफवाह जेडी सोशल मीडिया तक अपील है मैं होप अपील करन कि के फॉर्म तो यकीन ना करो इन केस थानू कोई भी सूचना चाहिदी है तो तुही साडा जो हेल्प नंबर है एक एक वन वन टू, उस ते उपर तो सही सिचुएशन बारे पता कर सकदे अले हालात इस तरह दे बंद दे जा मतलब कि अगला अपना फॉर्म पूरी वी आर रेडी टू मीट देम नहीं अभी तक नहीं अभी वो सिचुएशन नहीं है ਉਹ ਵੀ ਉਹਨਾਂ ਨੂੰ ਤੋਂ ਡਿਸਪਲੇਸ ਕੀਤਾ ਜਾ ਸਕਦਾ ਹੈ